ਹਾਂਜੀ, ਸਤਿ ਸ਼੍ਰੀ ਅਕਾਲ ਜੀ। Advocate Gurpyar Singh, Punjab and Haryana high court. ਝਾਰਖੰਡ ਹਾਈ ਕੋਰਟ ਦੀ ਜੱਜਮੈਂਟ ਹੈ। ਹਸਬੈਂਡ ਤੇ ਵਾਈਫ ਦਾ ਡਿਸਪਿਊਟ ਚੱਲਦਾ ਸੀ। ਵਾਈਫ ਨੇ ਖਰਚੇ ਦਾ ਕੇਸ ਪਾਇਆ ਸੀ ਫੈਮਿਲੀ ਕੋਰਟ ਦੇ ਵਿੱਚ। ਫੈਮਿਲੀ ਕੋਰਟ ਨੇ 15,000 ਰੁਪਇਆ ਜਿਹੜਾ ਹੈਗਾ ਖਰਚੇ ਦਾ ਦੇਤਾ ਆਰਡਰ ਵੀ ਭਾਈ ਇਹਨੂੰ 15,000 ਰੁਪਇਆ ਪਰ ਮੰਥ ਇਹਨੂੰ ਖਰਚਾ ਦਿੱਤਾ ਜਾਵੇ। ਤਾਂ ਹਸਬੈਂਡ ਨੇ ਝਾਰਖੰਡ ਹਾਈ ਕੋਰਟ ਦੇ ਵਿੱਚ ਉਹਨੂੰ ਚੈਲੰਜ ਕੀਤਾ, ਤਾਂ 125(4) ਕਲੌਜ਼ ਦੇ ਵਿੱਚ ਉਹਨਾਂ ਨੇ ਸ਼ੋਅ ਕੀਤਾ ਵੀ ਇਹ ਵਿਦਆਊਟ ਐਨੀ ਰੀਜ਼ਨ, ਕੋਈ ਲੈਣਾ ਦੇਣਾ ਨਹੀਂ ਹੈਗਾ, ਕੋਈ ਲੜਾਈ ਝਗੜਾ ਨਹੀਂ ਹੋਇਆ, ਵੀ ਆਪਦੇ ਜਾ ਕੇ ਪਰਿਵਾਰ ਦੇ ਵਿੱਚ ਜਾ ਕੇ ਬਹਿ ਗਈ, ਉਦੋਂ ਬਾਅਦ ਇਹਨੇ ਖਰਚਾ ਲਿਆ। ਸਿਰਫ ਪੈਸੇ ਦੀ ਮੰਗ ਕਰਦੇ ਹੋਏ ਇਹਨੇ ਸਿਰਫ ਕਿਹਾ, ਕੋਈ ਰੀਜ਼ਨ ਹੈ ਨਹੀਂ ਇਹਦੇ ਪਿੱਛੇ। ਇਸ ਕਰਕੇ ਝਾਰਖੰਡ ਹਾਈ ਕੋਰਟ ਨੇ ਇੱਕ ਸਿੱਧੀ ਉਹਦੇ ਵਿੱਚ ਗੱਲ ਕੀਤੀ ਹੈ ਵੀ ਜਿਹੜੀ ਵਾਈਫ ਹੈ, ਪਤਨੀ ਹੈ, ਉਹ ਖਰਚੇ ਦੀ ਹੱਕਦਾਰ ਨਹੀਂ ਹੈਗੀ ਜੋ ਵਿਦਆਊਟ ਐਨੀ ਰੀਜ਼ਨ ਛੱਡ ਕੇ ਹਸਬੈਂਡ ਨੂੰ ਉੱਥੇ ਬੈਠੀ ਹੈ, ਕੋਈ ਕਾਰਨ ਹੈ ਨਹੀਂਗਾ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੋਈ ਵੀ ਜੇ ਪਤੀ ਹੈ, ਜੋ ਉਹਦੀ ਪਤਨੀ ਵਿਦਆਊਟ ਐਨੀ ਰੀਜ਼ਨ, ਕੋਈ ਫਾਲਟ ਨਹੀਂ, ਕੋਈ ਲੈਣਾ ਦੇਣਾ ਨਹੀਂਗਾ, ਜਾ ਕੇ ਆਪਦੇ ਪੇਕੇ ਘਰੇ ਬੈਠ ਜਾਂਦੀ ਹੈ, ਉਦੋਂ ਬਾਅਦ ਜਾ ਕੇ ਖਰਚੇ ਦਾ ਕੇਸ ਪਾਉਂਦੇ ਵੀ ਮੈਨੂੰ ਖਰਚਾ ਦਿੱਤਾ ਜਾਵੇ, ਤਾਂ ਉਹ ਖਰਚਾ ਲੈਣ ਦੀ ਹੱਕਦਾਰ ਨਹੀਂ ਹੈਗੀ। ਝਾਰਖੰਡ ਹਾਈ ਕੋਰਟ ਦੀ ਜਿਹੜੀ ਲੇਟੈਸਟ ਜੱਜਮੈਂਟਸ ਆ ਅਮਿਤ ਕੁਮਾਰ ਵਰਸਸ ਇਹਨਾਂ ਦਾ, ਉਹਦੇ ਵਿੱਚ ਜਿਹੜੀ ਇਹ ਗੱਲ ਕੀਤੀ ਗਈ ਹੈ ਤੇ ਸਾਰਿਆਂ ਨੂੰ ਪਤਾ ਹੋਣਾ ਜ਼ਰੂਰੀ ਹੈ। ਇਹ ਕਲੌਜ਼ ਵੀ ਹੈਗਾ ਵਿੱਚ ਵੀ ਵਿਦਆਊਟ ਐਨੀ ਰੀਜ਼ਨ ਜੇ ਵਾਈਫ ਛੱਡ ਕੇ ਬਹਿੰਦੀ ਹੈ ਤਾਂ ਅਸੀਂ ਇਹਨੂੰ ਚੈਲੰਜ ਕਰ ਸਕਦੇ ਹਾਂ ਖਰਚੇ ਨੂੰ। ਤਾਂ ਹਾਈ ਕੋਰਟ ਨੇ ਉਹਨੂੰ ਖਰਚੇ ਨੂੰ ਕਹਿਤਾ ਵੀ ਇਹ ਇੰਟਾਈਟਲ ਨਹੀਂ ਕਰਦੀ, ਇਹਨੂੰ ਖਰਚਾ ਨਹੀਂ ਮਿਲਣਾ ਚਾਹੀਦਾ। Thank you.